ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਚੌਦਾਂ ਤਰੀਕ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਆਪਾਂ ਆਨੰਦਪੁਰ ਸਾਹਿਬ ਤੋਂ ਵੀਹ ਕਿਲੋਮੀਟਰ ਪਿੱਛੇ ਖੜੇ ਆ। ਰਾਤ ਸੜਕ ਦਾ ਕੰਮ ਚੱਲ ਰਿਹਾ ਸੀ, ਤਾਂ ਕਰਕੇ ਆਪਾਂ ਨੂੰ ਇੱਥੇ ਰੁਕਣਾ ਪੈ ਗਿਆ। ਹੁਣ ਸਵੇਰ ਚਾਰ ਵਜੇ ਤੋਂ ਮੀਂਹ ਪੈ ਰਿਹਾ ਤੇ ਮੀਂਹ ਹੁਣ ਥੋੜਾ ਜਿਹਾ ਘਟਿਆ ਵਾ। ਬਾਕੀ ਬੈਗ ਵਗੈਰਾ ਆਪਾਂ ਬੰਨ ਲਏ ਆ। ਹੁਣ ਚਾਹ ਪਾਣੀ ਪੀਨੇ ਆ ਇੱਥੋਂ ਤੇ ਅੱਗੇ ਨਿਕਲਦੇ ਆ ਜੀ। ਬਈ ਮੀਂਹ ਹਟ ਗਿਆ ਸੀਗਾ ਤੇ ਹੁਣ ਆਪਾਂ ਚੱਲੇ ਆ, ਬਸ ਤਿਆਰੀ ਆ ਆਪਣੀ ਜਾਣ ਦੀ ਅੱਗੇ। ਤੇ ਸਮਾਨ ਸਮੂਨ ਬੰਨਿਆ ਹੋਇਆ ਆਪਣਾ ਤੇ ਡਰਾਈਵਰ ਬਾਈ ਮਿਲ ਗਏ ਸੀ, ਆਪਾਂ ਗੱਲਾਂ ਬਾਤਾਂ ਉਹਨਾਂ ਨਾਲ ਮਾਰਨ ਲੱਗ ਗਏ ਸੀਗੇ। ਲੰਗਰ ਛਕ ਲਿਆ ਆਪਾਂ ਨਾਲ ਲੱਸੀ ਲੁੱਸੀ। ਇੱਥੇ ਲੰਗਰ ਪ੍ਰਸ਼ਾਦਾ ਜੋ ਆਨੰਦਪੁਰ ਸਾਹਿਬ ਤੋਂ ਹੀ ਆਉਂਦਾ ਸਾਰਾ। ਢਲਾਨ ਤੋਂ ਜਾਂਦੇ ਆ ਸਾਈਕਲ ਬਈ, ਰੋੜੇ ਭੱਜੇ ਜਾਂਦੇ ਦੇਖੋ। ਹੁਣ ਸੜਕ ਆ ਗਈ ਪੱਕੀ। ਬਈ ਇੱਕ ਡੇਢ ਕਿਲੋਮੀਟਰ ਰਹਿ ਗਿਆ ਸੀ ਆਨੰਦਪੁਰ ਸਾਹਿਬ ਅੱਗੇ। ਫਾਟਕ ਲੱਗੇ ਹੋਏ ਆ, ਬਸ ਪਹੁੰਚ ਜਾਂਗੇ ਹੋਰ ਦਸ ਮਿੰਟ ਤੱਕ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਖਾਲਸੇ ਦੀ ਜਨਮ ਭੂਮੀ। ਪਹੁੰਚ ਗਏ ਦੂਜੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਆਪਾਂ ਦੋ ਘੰਟੇ ਦੇ ਵਿੱਚ ਪਹੁੰਚ ਗਏ ਸੀਗੇ ਤੇ ਖੜਦੇ ਖੜਾਉਂਦੇ ਆਏ ਆ, ਥੋੜੀ ਵਾਟ ਸੀਗੀ। ਬਾਕੀ ਤੁਹਾਨੂੰ ਕਰਾਉਣੇ ਆ ਦਰਸ਼ਨ ਜੀ। ਹਾਂਜੀ ਵੀ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਆ ਗਏ ਸੀਗੇ ਬਾਜ਼ਾਰ ਵੱਲ ਨੂੰ। ਮੀਂਹ ਪਈ ਜਾਂਦਾ, ਮੁੰਡਾ ਕਹਿੰਦਾ ਮੈਂ ਮੀਂਹ ਦੇ ਵਿੱਚ ਹੀ ਬਾਜ਼ਾਰ ਘੁੰਮਣਾ, ਮੀਂਹ 'ਚ ਭਿਉਂਗਾ ਅੱਜ ਇਹ। ਸ਼ਾਮ ਦੇ ਸਾਢੇ ਸੱਤ ਵੱਜ ਚੁੱਕੇ ਆ। ਮੀਂਹ ਪੈਣ ਕਰਕੇ ਤੇ ਆਪਾਂ ਸੋਚਿਆ ਵੀ ਮੱਥਾ ਗੁਰੂ ਘਰ ਸਵੇਰੇ ਹੀ ਟੇਕਾਂਗੇ। ਸਵੇਰੇ ਆਪਾਂ ਸੁਬਾਹ ਜਲਦੀ ਸਾਢੇ ਚਾਰ ਵਜੇ ਉੱਠ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ। ਉਸ ਤੋਂ ਬਾਅਦ ਆਪਾਂ ਸ਼ਹਿਰ ਦੇ ਵਿੱਚ ਜੋ ਹੋਰ ਗੁਰਦੁਆਰਾ ਸਾਹਿਬ ਹੋਣਗੇ ਉਹਨਾਂ ਦੇ ਦਰਸ਼ਨ ਕਰਾਂਗੇ। ਦਰਸ਼ਨ ਮੇਲੇ ਕਰਕੇ ਆਪਾਂ ਤਕਰੀਬਨ ਬਾਰਾਂ ਇੱਕ ਵਜੇ ਤੱਕ ਅੱਗੇ ਚਾਲੇ ਪਾ ਦਿਆਂਗੇ ਤਖਤ ਸ੍ਰੀ ਪਟਨਾ ਸਾਹਿਬ ਨੂੰ। ਲੈਮਨ ਸੋਡਾ ਪੀਣ ਲੱਗੇ ਆ ਬਈ। ਮੁੰਡਾ ਕਹਿੰਦਾ ਯਾਰ ਵੀ ਅਜੇ ਰੋਟੀਆਂ ਵੱਧ ਖਾ ਲਈਆਂ, ਕਹਿੰਦਾ ਰਾਤ ਨੂੰ ਫੇਰ ਪ੍ਰਸ਼ਾਦਾ ਛਕਣਾ, ਕਹਿੰਦਾ ਲੈਮਨ ਸੋਡਾ ਪੀ ਕੇ ਥੱਲੇ ਹੀ ਕਰ ਲਈਏ ਰੋਟੀਆਂ। ਬੇਲਪੂਰੀ ਵੀ ਖਾਣੀ ਹੈ ਵੀ ਇਦੋਂ ਬਾਅਦ?
ਹਾਂ, ਖਾਣੀ ਆ।
ਆਹ ਬੇਲਪੂਰੀ ਇੱਕੋ ਪਾਈ ਦੀਆਂ ਦੋਨੇ, ਬਰਫ਼ ਥੋੜੀ ਘੱਟ ਪਾਈ ਬਈ, ਨਿੰਬੂ ਪਾ ਦੀ ਬਸ ਸਵਾਰ ਕੇ। ਕਹਿੰਦੇ ਸੌ ਸਬਸਕ੍ਰਾਈਬਰ ਤੇ ਆਪਾਂ ਪੇਸਟੀ ਕੱਟਣੀ ਆ, ਆਪਾਂ ਪਹੁੰਚ ਗਏ ਦੁਕਾਨ ਤੇ। ਕਿਉਂ ਵੀ ਕਿਹੜੀ ਪਸੰਦ ਆ?
ਹਾਂ, ਦੋ ਲੈ ਲੈਣੇ, ਉੱਤੋਂ ਫੁੱਲ ਜਾਂ ਖਾ ਜਾਂਗੇ, ਉੱਥੇ ਲਿਖਾ ਲਾਂਗੇ ਆਪਾਂ।
ਫੁੱਲ ਲਾ ਕੇ ਤੇ ਮੁੰਡਾ ਕਹਿੰਦਾ ਵੀ ਲਿਖ ਦਿੰਨੇ ਸੌ।
ਹਾਂ,
ਚਲੋ ਵਧੀਆ ਗੱਲ ਆ ਵੀ ਸੌ ਤੋਂ ਬਾਅਦ ਸੌ ਕੀ। ਕੋਈ ਮੁੰਡੇ ਦੇ ਸੌ ਸਬਸਕ੍ਰਾਈਬਰ ਤੇ ਜਿਵੇਂ ਆਪਾਂ ਕਿਹਾ ਸੀ ਪੇਸਟੀ ਕੱਟਣੀ ਆ ਤੇ ਦੋ ਪੇਸਟੀਆਂ ਆਪਾਂ ਲੈ ਲਈਆਂ ਸੀ ਫੁੱਲ ਖਾ ਗਏ ਉਤੋਂ।
ਤੇ ਪੇਸਟੀ ਵੀ ਇੱਕ ਨਹੀਂ, ਇੱਕ ਨਹੀਂ ਵੀ ਦੋ।
ਹੁਣ ਆਪਾਂ ਇਹਨੂੰ ਕੱਟ ਦੇਣਾ ਵਾ। ਕਿੰਨੀ ਖੁਸ਼ੀ ਆ ਬਾਈ, ਕਿੰਨੀ ਖੁਸ਼ੀ ਆ ਦੱਸ, ਖੁਸ਼ੀ ਦੱਸ।
ਬਈ ਤੁਹਾਨੂੰ ਕਿਹਾ ਸੀ ਪੇਸਟੀ ਕੱਟਾਂਗੇ ਨਾ ਆਪਾਂ, ਤੇ ਖੁਸ਼ੀ ਬਹੁਤ ਆ ਸੌ ਕੇ ਜਿੱਡੀ, ਤੇ ਸੌ ਸੌ ਸਬਸਕ੍ਰਾਈਬਰ ਪੂਰੇ ਹੋ ਚੁੱਕੇ ਤੁਹਾਡੇ ਭਾਈ ਦੇ।
ਚੱਲ ਫਿਰ ਚੱਲ ਕੱਟ ਯਾਰ,
ਗੱਲ ਤਾਂ ਇੱਕ ਪੇਸਟੀ ਦੀ ਹੋਈ ਸੀ, ਪਰ ਆਪਾਂ ਦੋ ਪੇਸਟੀਆਂ ਕੱਟ ਰਹੇ ਹਾਂ।
ਚੱਲ ਕੱਟ ਯਾਰ।
ਚਲੋ ਇਹ ਤੇ ਬਾਈ ਮਹਾਰਾਜ ਤੁਹਾਨੂੰ ਵੀ ਵਧਾਵੇ ਬਾਈ।
ਵਧਾਈਆਂ ਬਈ ਬਹੁਤ ਬਹੁਤ। ਆਪਣੇ ਵੀ ਪੈਂਤੀ ਹੋ ਗਏ ਆ,
ਕੋਈ ਨਾ, ਤੁਹਾਡੀ ਵੀ ਸੌ ਸੌ ਤੇ ਕੱਟਾਂਗੇ ਆਪਾਂ।
ਆਪਾਂ ਵੀ ਪੇਸਟੀ ਕੱਟਾਂਗੇ।
ਪੇਸਟੀ ਪੇਸਟੀ ਲੈ।
ਬਿਲਕੁਲ। ਤੂੰ ਖਾ ਬਾਈ ਪਹਿਲਾਂ,
ਮੈਂ ਤਾਂ ਚੱਲ ਆਪ ਹੀ ਖਾ ਲੂਗਾ।
ਚੱਕ ਬਾਈ। ਦੋਵਾਂ ਨੇ ਮੂੰਹ ਮਿੱਠਾ ਕਰ ਲਿਆ ਬਾਈ।
ਆ ਤੁਸੀਂ ਵੀ।
ਸਵਾਦ ਆ ਬਾਈ। ਸਾਨੂੰ ਬਾਬਾ ਦੁਕਾਨ ਖੁੱਲੀ ਮਿਲ ਗਈ, ਨਹੀਂ ਤਾਂ ਕੰਮ ਬਿਆਨ ਝੂਠੇ ਪੈ ਜਾਣੇ ਸੀਗੇ। ਤੇ ਰਾਤ ਦੇ ਸਾਢੇ ਗਿਆਰਾਂ ਵੱਜ ਚੁੱਕੇ ਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਆਪਣੀ ਸੌਣ ਦੀ ਤਿਆਰੀ ਆ। ਸੁਬਾਹ ਆਪਾਂ ਸਾਢੇ ਚਾਰ ਪੰਜ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਉਸ ਤੋਂ ਬਾਅਦ ਤੁਹਾਨੂੰ ਹੋਰ ਇਤਿਹਾਸਕ ਥਾਵਾਂ ਦਿਖਾਵਾਂਗੇ, ਵਿਰਾਸਤ ਖਾਲਸਾ, ਗੁਰੂ ਤੇਗ ਬਹਾਦਰ ਸਿੱਖ ਮਿਊਜ਼ੀਅਮ ਤੇ ਹੋਰ ਵੀ ਗੁਰਦੁਆਰਾ ਸਾਹਿਬ ਹੋਣਗੇ ਜਿਹੜੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਆਪਾਂ ਸਵੇਰੇ ਮਿਲਦੇ ਹਾਂ ਜੀ। ਜੇ ਕੋਈ ਗਲਤੀ ਫਲਤੀ ਹੋਈ ਤਾਂ ਬਾਈ ਮਾਫ ਕਰਿਓ, ਆਪਾਂ ਇਸ ਲਾਈਨ ਦੇ ਵਿੱਚ ਨਵੇਂ ਆ। ਜੇ ਕੋਈ ਗਲਤੀ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਾਂ ਨੂੰ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।